ਦਰਿੰਦੇ ਨਹੀਂ ਬਖਸ਼ਦੇ ਮਸ਼ੋਰਾਂ ਨੂੰ, ਜੰਮਦਿਆਂ ਨੂੰ ਚੁੱਕ ਕੇ ਨੋਚਦੇ ਨੇ। ਮੇਰੀ ਅਪੀਲ ਹੈ ਧੀਆਂ ਦੀਆਂ ਮਾਵਾਂ ਨੂੰ, ਇਹਨਾਂ ਦੇ ਦੰਦਾਂ ਨੂੰ ਸੂਲਾਂ ਲਗਾ ਦਿਓ। ਛਡਾ ਕੇ ਸਵਾਹ ਭਾਂਡੇ ਮਾਂਜਣ ਵਾਲੀ, ਇਹਨਾਂ ਦੇ ਹੱਥਾਂ 'ਚ ਛੁਰੀਆਂ ਫੜਾ ਦਿਓ। ਚੱਕਲੇ ਵੇਲਣੇ ਤਵੇ ਛਡਾ ਕੇ ਤਲਵਾਰ ਢਾਲਾਂ ਚਲਾਉਣੀਆਂ ਸਿਖਾ ਦਿਓ। ਐਸਾ ਜਿਗਰਾ ਭਰੋ ਕੋਮਲ ਕਲੀਆਂ ਅੰਦਰ, ਮਾਰਨ ਮਾੜੀ ਨਜ਼ਰ ਜੋ ਉਹਨਾਂ ਨੂੰ ਜਾਨੋਂ ਹੀ ਮੁਕਾ ਦਿਓ। ਕੋਈ ਆਸ ਨਾ ਰਾਜੇ ਪਰਜਾ ਤੇ, ਜੰਗਲੀ ਕੁੱਤੇ ਨਾ ਕਿਸੇ ਤੋਂ ਸੋਧ ਹੋਏ, ਡਰਨਾ ਛੱਡ ਕੇ ਲੜਨਾ ਸਿਖਾ ਦਿਓ। ਭਾਰ ਅੱਧਾ ਤਾਂ ਸਮਾਜ ਦਾ ਚੱਕੀ ਫਿਰਦਿਆਂ, ਜੋ ਕਰੋ ਜਿਗਰਾ ਸਾਰਾ ਚੁਕਾ ਦਿਓ। ਨਿਕੰਮੇ ਵਿਹਲੜ ਨਸ਼ੇੜੀਆਂ ਨੂੰ ਰਾਹ ਨਰਕ ਦੀ ਆਪ ਦਿਖਾ ਦਿਓ। ਜਿਹੜੀ ਕਮੀ ਰਹੀ ਉਹਦਾ ਚੁੱਕਿਆ ਫਾਇਦਾ, ਉਹ ਕਮੀ ਵੀ ਅੱਜ ਖਪਾ ਦਿਓ। ਪੁੱਤਾਂ ਨਾਲੋਂ ਦੇ ਕੇ ਵੱਧ ਤਰਜੀਹ ਦੇ ਇਹਦੇ ਨੂੰ ਲੋਹਾ ਬਣਾ ਦਿਓ। ਲੁੱਟ ਹੋਣ ਤੋਂ ਪਹਿਲਾਂ ਇਹ ਕਰਨ ਵਾਰ, ਆਪਣੀ ਰੱਖਿਆ ਕਰਨੀ ਸਿਖਾ ਦਿਓ। ਗਲਾ ਘੁੱਟ ਹੋਣ ਤੋਂ ਪਹਿਲਾਂ ਆਪਣਾ ਮਾਰਨ ਵਾਲੇ ਦਾ ਗਲਾ ਵਢਾ ਦਿਓ। ਜੁਗਾਂ ਤੋਂ ਮੋਮਬੱਤੀਆਂ ਚੱਕੀ ਫਿਰਨ, ਇਹ ਰੀਤ ਨੂੰ ਅੱਜ ਮੁਕਾ ਦਿਓ। ਸਾੜ ਕੇ ਸੁਆਹ ਕਰ ਦੇ ਜੋ ਹੈਵਾਨੀਅਤ ਨੂੰ, ਉਹ ਰੀਤ ਨਵੀਂ ਚਲਾ ਦਿਓ, ਉਹ ਰੀਤ ਨਵੀਂ ਚਲਾ ਦਿਓ।